ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੀ ਕਲਮ ਮੇਰੀ ਆਵਾਜ਼ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਉਮੀਦ ਕਰਦੇ ਹਾਂ ਕਿ ਤੁਸੀਂ ਆਪਣੇ ਘਰਾਂ ਦੇ ਵਿੱਚ ਤੰਦਰੁਸਤ ਰਹਿ ਰਹੇ ਹੋਵੋਗੇ। ਵਾਹਿਗੁਰੂ ਦਾ ਓਟ ਆਸਰਾ ਤੁਹਾਡੇ ਸਾਰਿਆਂ ਤੇ ਬਣਿਆ ਰਹੇ, ਪਰਮਾਤਮਾ ਤੁਹਾਨੂੰ ਤੰਦਰੁਸਤੀਆਂ ਦੇਵੇ। ਬਹੁਤ ਸਾਰੇ ਕਮੈਂਟ ਤੁਹਾਡੇ, ਜਿਨ੍ਹਾਂ ਦਾ ਅੱਜ ਮੈਂ ਰਿਪਲਾਈ ਕਰਨਾ ਹੈ। ਬਹੁਤ ਸਾਰੀਆਂ ਭੈਣਾਂ ਦੇ ਦੁੱਖ ਸੁੱਖ ਹਨਾ, ਜਿਹੜੀਆਂ ਵਾਰ-ਵਾਰ ਮੈਨੂੰ ਕਮੈਂਟ ਕਰਦੀਆਂ ਨੇਗੀਆਂ ਵੀ ਦੀਦੀ, ਸਾਡੇ ਨਾਲ ਵੀ ਤੁਹਾਡੇ ਵਾਲੀ ਹੋਈ, ਮੇਰੇ ਹਸਬੈਂਡ ਦੀ ਡੈਥ ਹੋ ਗਈ ਹਨਾ, ਮੇਰੇ ਭਰਾ ਦੀ ਹੋ ਗਈ, ਜਾਂ ਹਨਾ, ਪਰਿਵਾਰ ਦੇ ਵਿੱਚ ਜਿਹਦੇ ਜੋ ਵੀ ਕੋਈ ਹਾਦਸਾ ਵਾਪਰਿਆ ਹੈਗਾ, ਆਪਣੇ ਦੁੱਖ ਉਹਨਾਂ ਨੇ ਦੱਸੇ ਨੇਗੇ। ਤੇ ਉਹਨਾਂ ਬਾਰੇ ਮੈਂ ਅੱਜ ਬੋਲਦੀ ਹਾਂ ਜੀ। ਮਤਲਬ ਇੱਕ ਭੈਣ ਨੇ ਨਾ ਕਮੈਂਟ ਕੀਤਾ ਸੀ, ਕਹਿੰਦੇ ਵੀ ਦੀਦੀ, ਮੇਰਾ ਬੇਟਾ 3 ਸਾਲ ਦਾ ਹੈ, ਵੀ ਮੇਰੇ ਹਸਬੈਂਡ ਦੀ ਡੈਥ ਹੋ ਗਈ, ਮੈਨੂੰ ਵੀ ਮਤਲਬ ਜ਼ਿੰਦਗੀ ਹੈ ਜਿਹੜੀ ਉਹ ਪਟੜੇ ਪਾਉਣੀ ਔਖੀ ਹੋਈ ਪਈ ਹੈ, ਵੀ ਮੈਂ ਕੀ ਕਰਾਂ ਹਨਾ। ਤੇ ਉਹ ਭੈਣ ਨੂੰ ਸਭ ਤੋਂ ਪਹਿਲਾਂ ਤਾਂ ਉਹ ਭੈਣ ਲਈ ਆਪਾਂ ਅਰਦਾਸ ਕਰਦੇ ਹਾਂ ਹਨਾ, ਉਹਦੇ ਵਰਗੀਆਂ ਹੋਰ ਵੀ ਪਤਾ ਨਹੀਂ ਕਿੰਨੀਆਂ ਭੈਣਾਂ ਹੋਣਗੀਆਂ ਜਿਨ੍ਹਾਂ ਨਾਲ ਇਹ ਹਾਦਸੇ ਜਿਹੜੇ ਵਾਪਰ ਜਾਂਦੇ ਨੇਗੇ, ਵੀ ਪਰਮਾਤਮਾ ਉਹਨੂੰ ਸਬਰ ਦੇਵੇ, ਉਹਦੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। ਤੇ ਬਾਕੀ ਮੈਂ ਇਹ ਕਹਿਣਾ ਚਾਹੁੰਦੀ ਹਾਂ ਜੀ, ਦੁੱਖ ਪਰਮਾਤਮਾ ਉਹਨੂੰ ਦਿੰਦਾ ਹੈ ਜਿਹਦੇ ਵਿੱਚ ਦੁੱਖ ਝੱਲਣ ਦੀ ਸ਼ਕਤੀ ਹੁੰਦੀ ਹੈ ਹਨਾ। ਪਰਮਾਤਮਾ ਦੇ ਫੈਸਲੇ ਅੱਗੇ ਆਪਾਂ ਕੁਝ ਨਹੀਂ ਕਰ ਸਕਦੇ, ਪਰਮਾਤਮਾ ਨੂੰ ਆਪਾਂ ਸ਼ਿਕਵੇ ਨਹੀਂ ਕਰ ਸਕਦੇ। ਜਦੋਂ ਆਪਣੇ ਤੇ ਮਤਲਬ ਕੋਈ ਤਾਜ਼ੀ ਤਾਜ਼ੀ ਘਟਨਾ ਆਪਣੇ ਤੇ ਵਾਪਰੀ ਹੁੰਦੀ ਹੈ, ਆਪਣਾ ਮਨ ਟੁੱਟ ਜਾਂਦਾ ਹਨਾ, ਆਪਣਾ ਦਿਲ ਐ ਲੱਗਦਾ ਹੁੰਦਾ ਵੀ ਆਪਾਂ ਪਰਮਾਤਮਾ ਨੂੰ ਕੋਸਣ ਲੱਗ ਜਾਂਦੇ ਆ, ਪਰ ਵਕਤ ਪੈ ਕੇ ਆਪਾਂ ਨੂੰ ਪਤਾ ਲੱਗਦਾ ਵੀ ਪਰਮਾਤਮਾ, ਕਹਿੰਦੇ ਹੁੰਦੇ ਨੇ ਵੀ ਆਪਾਂ ਨੂੰ ਬੁਰੀ ਲੱਗਦੀ ਹੈ ਵੀ ਆਪਣੇ ਨਾਲ ਐ ਵਾਪਰ ਗਿਆ, ਪਰਮਾਤਮਾ ਨੇ ਪਤਾ ਨਹੀਂ ਕੀ ਸੋਚ ਕੇ ਕੀਤਾ ਹੁੰਦਾ ਹਨਾ। ਉਹਨੇ ਸਾਰਿਆਂ ਦੀਆਂ ਖੁਆਇਸ਼ਾਂ ਦਾ ਹੀ ਖਿਆਲ ਰੱਖਣਾ ਹੁੰਦਾ, ਕਿੱਥੋਂ ਚੀਜ਼ ਲੈਣੀ, ਕਿੱਥੋਂ ਦੇਣੀ ਹਨਾ। ਜ਼ਿੰਦਗੀ ਇਹ ਪਰਮਾਤਮਾ ਦੀ ਦੇਣ ਹੈ ਜੀ। ਜੇ ਆਪਾਂ ਕਿਸੇ ਨੂੰ ਉਧਾਰ ਦੇ ਦਿੰਦੇ ਆ ਕੋਈ ਚੀਜ਼, ਤਾਂ ਬੇਸ਼ੱਕ ਅਗਲੇ ਦਾ ਕੰਮ ਅੱਧ ਵਿਚਾਲੇ ਪਿਆ ਹੋਵੇ, ਜੇ ਆਪਾਂ ਨੂੰ ਜ਼ਰੂਰਤ ਪੈ ਜੇ ਤਾਂ ਆਪਾਂ ਮੰਗ ਲੈਂਦੇ ਹਾਂ। ਇਸੇ ਤਰ੍ਹਾਂ ਹੀ ਜ਼ਿੰਦਗੀ ਆ ਹਨਾ, ਵੀ ਉਹ ਪਰਮਾਤਮਾ ਦੀ ਦੇਣ ਹੈ। ਪਰਮਾਤਮਾ ਨੂੰ ਜਦੋਂ ਜ਼ਰੂਰਤ ਪੈਂਦੀ ਹੈ, ਉਹਨੇ ਲੈ ਲੈਣੀ ਹੈ ਜੀ। ਇਹ ਤਾਂ ਜਰੀਏ ਬਣੇ ਹੁੰਦੇ ਨੇਗੇ, ਪਰ ਕਦੇ ਵੀ ਮੌਤ ਆਪਦੇ ਸਿਰ ਗਲ ਨਹੀਂ ਲੈਂਦੀ ਹਨਾ। ਕੋਈ ਨਾ ਕੋਈ ਮਤਲਬ ਬਹਾਨਾ ਬਣ ਜਾਂਦਾ ਹੈ। ਜਿਵੇਂ ਕਹਿੰਦੇ ਨੇ ਕਹਾਵਤ ਹੈ ਵੀ ਹੀਲੇ ਰਿਜ਼ਕ, ਬਹਾਨੇ ਮੌਤ ਹਨਾ। ਤੇ ਸਾਡੇ ਘਰ 'ਚ ਤਾਂ ਖਾਸ ਕਰਕੇ ਇਹ ਘਟਨਾ ਦੇਖੋ ਵਾਪਰ ਗਈ, ਦੋਨੇ ਭਰਾ ਸੀ ਇਹ, ਬਹੁਤ ਛੋਟੀ ਉਮਰ ਦੇ ਵਿੱਚ ਚਲੇ ਗਏ ਹਨਾ। ਆਪਾਂ ਕਰ ਕੁਛ ਨਹੀਂ ਸਕਦੇ ਜੀ। ਸਾਡੀ ਮਾਤਾ ਨੂੰ ਵੀ ਅਸੀਂ ਇਹੀ ਸਮਝਾਉਂਦੇ ਹੁੰਦੇ ਆ ਵੀ ਪਰਮਾਤਮਾ ਨੇ ਜੋ ਕਰਤਾ ਹਨਾ, ਉਹ ਫੈਸਲਾ ਆਪਾਂ ਨੂੰ ਖਿੜੇ ਮੱਥੇ ਸਵੀਕਾਰ ਕਰਨਾ ਚਾਹੀਦਾ ਹੈ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਇੰਨੇ ਦੁੱਖ ਆਪਾਂ ਆਪਣੇ ਲਈ ਤਾਂ ਹੀ ਝੱਲੇ ਨੇ ਤਾਂ ਕਿ ਆਪਾਂ ਨੂੰ ਦੁੱਖ ਸਹਿਣ ਦੀ ਸ਼ਕਤੀ ਮਿਲੇ ਹਨਾ। ਤੇ ਜਦੋਂ ਵੀ ਤੁਸੀਂ ਉਦਾਸ ਹੁੰਦੇ ਹੋ, ਭੈਣ ਨੂੰ ਬੇਨਤੀ ਹੈ, ਜਾਂ ਉਹਦੇ ਵਰਗੀਆਂ ਹੋਰ ਵੀ ਬਹੁਤ ਸਾਰੀਆਂ ਭੈਣਾਂ ਦੇ ਕਮੈਂਟ ਆਉਂਦੇ ਨੇ ਜਿਹੜੇ ਕਹਿੰਦੇ ਨੇ ਵੀ ਦੀਦੀ, ਸਾਡੀ ਜ਼ਿੰਦਗੀ ਤੁਹਾਡੇ ਵਰਗੀ ਹੋ ਗਈ। ਕੋਈ ਗੱਲ ਨਹੀਂ ਜੀ, ਆਪਣੇ ਵਰਗੀਆਂ ਬਹੁਤ ਭੈਣਾਂ ਨੇ ਤੇ ਤੁਸੀਂ ਲੜਦੇ ਰਹੋ, ਜ਼ਿੰਦਗੀ ਦੇ ਨਾਲ ਸੰਘਰਸ਼ ਕਰਦੇ ਰਹੋ, ਕੋਈ ਗੱਲ ਨਹੀਂ, ਪਰਮਾਤਮਾ ਨੇ ਤੁਹਾਡੇ ਵਾਸਤੇ ਚੰਗਾ ਵੀ ਬਹੁਤ ਸੋਚਿਆ ਹੋਇਆ ਹੈ। ਇੱਕ ਦਿਨ ਤੁਹਾਡੇ ਬੱਚੇ ਕਾਮਯਾਬ ਹੋਣਗੇ, ਉਹਨਾਂ ਨੂੰ ਪੜ੍ਹਾਉਂਦੇ ਰਹੋ ਵਧੀਆ ਵਧੀਆ ਹਨਾ, ਉਹਨਾਂ ਨੂੰ ਵਧੀਆ ਸਿੱਖਿਆ ਦਿੰਦੇ ਰਹੋ।
ਪਰਮਾਤਮਾ ਨੇ ਚਾਹਿਆ ਤਾਂ ਜ਼ਰੂਰ ਇੱਕ ਦਿਨ ਤੁਹਾਡੇ ਦਿਨ ਫਿਰ ਜਾਣਗੇ, ਜ਼ਰੂਰ ਮਤਲਬ ਤੁਹਾਡੇ ਘਰ 'ਚ ਖੁਸ਼ੀਆਂ ਆਉਣਗੀਆਂ। ਇਹ ਆਪਾਂ ਨੂੰ ਹੁਣ ਲੱਗਦਾ ਵੀ ਆਪਣੇ ਨਾਲ ਰੱਬ ਨੇ ਮਾੜੀ ਕਰਤੀ, ਚਲੋ ਜੋ ਕਰਤੀ ਬਸ ਸਿਰ ਝੁਕਾਓ ਉਹਦੇ ਅੱਗੇ। ਜਿਵੇਂ ਉਹ ਕਹਿੰਦੇ ਹੁੰਦੇ ਨੇ ਵੀ ਤੇਰਾ ਕੀਆ ਮੀਠਾ ਲਾਗੇ ਹਨਾ, ਗੁਰਬਾਣੀ ਚ ਆਉਂਦੀ ਹੈ ਤੁਕ, ਪਰਮਾਤਮਾ ਦੇ ਕੀਤਾ ਮਿੱਠਾ ਹੀ ਲੱਗਦਾ ਜੀ। ਤੇ ਦੁੱਖਾਂ ਭਰੀਆਂ ਭੈਣਾਂ ਜੋ ਵੀ ਕਮੈਂਟ ਕਰਦੀਆਂ ਨੇ ਹਨਾ, ਵੀਰ ਜਿਨ੍ਹਾਂ ਨੂੰ ਤਾਜ਼ੇ ਤਾਜ਼ੇ ਦੁੱਖ ਲੱਗੇ ਨੇ ਜਾਂ ਹਨਾ, ਦੁੱਖ ਦੇਖੋ ਕਿਸੇ ਦਾ ਵੀ ਪੁਰਾਣਾ ਨਹੀਂ ਹੁੰਦਾ ਜੀ। ਜਿਹੜੇ ਮਤਲਬ ਜਿਨ੍ਹਾਂ ਨੂੰ ਖੂਨ ਦੇ ਰਿਸ਼ਤਿਆਂ ਦੇ ਵਿੱਚੋਂ ਇਹੋ ਜਿਹੇ ਗਮ ਲੱਗ ਜਾਂਦੇ ਨੇ ਨਾ, ਉਹਨਾਂ ਦੇ ਸਿਵਿਆਂ 'ਚ ਵੀ ਨਹੀਂ ਮੱਚਦੇ ਇਹ। ਆਪਾਂ ਨੂੰ ਪਤਾ ਹਨਾ ਵੀ ਜਿਵੇਂ ਨਾ ਇੱਕ ਮਾਤਾ ਦੀ ਮੈਂ ਇੰਟਰਵਿਊ ਸੁਣੀ ਸੀਗੀ, ਉਹ ਕਹਿੰਦੀ ਸੀ ਵੀ ਮਤਲਬ ਜਿਹੜਾ ਵਿਯੋਗ ਹੁੰਦਾ ਨਾ ਉਹ ਸਾਰੀ ਉਮਰ ਨਹੀਂ ਜਾਂਦਾ ਹੁੰਦਾ, ਪਰ ਹਰ ਵਕਤ ਆਪਾਂ ਉਹ ਚੀਜ਼ਾਂ ਦੀਆਂ ਮਤਲਬ ਉਹ ਗੱਲਾਂ ਕਰਦੇ ਵਧੀਆ ਨਹੀਂ ਲੱਗਦੇ ਹਨਾ, ਵੀ ਹੌਲੀ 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 ਆਪਾਂ ਨੂੰ ਜਿਹੜੀ ਜ਼ਿੰਦਗੀ ਹੈ ਚਲਾਉਣੀ ਪੈਂਦੀ ਹੈ। ਵਿਯੋਗ ਆਪਣੇ ਅੰਦਰੋਂ ਜਾਂਦਾ ਨਹੀਂ, ਬਿਲਕੁਲ ਜੀ ਨਹੀਂ ਜਾਂਦਾ। ਜਿਨ੍ਹਾਂ ਮਾਵਾਂ ਦੇ ਪੁੱਤ ਚਲੇ ਗਏ ਉਹਨਾਂ ਦੇ ਸਿਵਿਆਂ 'ਚ ਵੀ ਉਹ ਦਰਦ ਨੇਗੇ ਜਿਹੜੇ ਉਹ ਮੱਚਦੇ ਨਹੀਂ ਹੈਗੇ। ਜਿਨ੍ਹਾਂ ਭੈਣਾਂ ਦੇ ਵੀਰ ਚਲੇ ਗਏ ਉਹਨਾਂ ਦੇ ਦਰਦ ਨੇ ਜਿਹੜੇ ਉਹ ਮੱਚਦੇ ਨਹੀਂ। ਸਾਡੀਆਂ ਕੁੜੀਆਂ ਜਦੋਂ ਆਉਂਦੀਆਂ ਨੇ ਨਾ, ਮਤਲਬ ਨਾਲੇ ਪਿੱਛੇ ਪਰਿਵਾਰ ਹੈ ਹਨਾ, ਭਤੀਜੇ ਨੇ, ਅਸੀਂ ਆ, ਪਰ ਫਿਰ ਵੀ ਜਦੋਂ ਉਹ ਆਉਂਦੀਆਂ ਨੇ ਭਰੇ ਮਨ ਨਾਲ ਹੀ ਉਹ ਘਰ 'ਚ ਵੜਦੀਆਂ ਨੇ, ਭਰੇ ਮਨ ਨਾਲ ਹੀ ਉਹ ਨਿਕਲਦੀਆਂ ਨੇ ਹਨਾ। ਨਿੱਧਰੀਆਂ ਭਰਜਾਈਆਂ, ਨਿੱਧਰੇ ਭਤੀਜੇ, ਮਾਂ-ਬਾਪ ਦੇਖਣੇ ਬਹੁਤ ਔਖੇ ਹੋ ਜਾਂਦੇ ਨੇਗੇ। ਪੇਕਿਆਂ ਦਾ ਦਰਦ ਹੁੰਦਾ ਜਿਹੜਾ ਉਹ ਕੁੜੀਆਂ ਨੂੰ ਲੈ ਕੇ ਬੈਠ ਜਾਂਦਾ ਹੈਗਾ। ਫੇਰ ਵੀ ਆਪਾਂ ਆਪਦਾ ਤਾਂ ਝੱਲ ਲੈਂਦੇ ਹਾਂ, ਇੱਕ ਢਿੱਡ ਦਾ ਇੱਕ ਕਹਿੰਦੇ ਹੁੰਦੇ ਨੇ ਪੇਕਿਆਂ ਦਾ ਜਨਾਨੀ ਨੂੰ ਦੋ ਦਰਦ ਬਹੁਤ ਜ਼ਿਆਦਾ ਤੰਗ ਕਰਦੇ ਨੇਗੇ, ਪਰ ਕਰਿਆ ਕੁਛ ਨਹੀਂ ਜਾਂਦਾ ਜੀ। ਜਿਵੇਂ ਜਿਵੇਂ ਆਪਣੇ ਕਰਮਾਂ 'ਚ ਲਿਖਿਆ ਆਪਾਂ ਨੂੰ ਲੇਖਾ ਜੋਖਾ ਜਿਹੜਾ ਉਹ ਭੋਗਣਾ ਪੈਂਦਾ ਗਾ। ਬਸ ਵਾਰ-ਵਾਰ ਮੈਂ ਤੁਹਾਨੂੰ ਇਹੀ ਕਹਿੰਦੀ ਆ ਵੀ ਜਿਹਨੂੰ ਵੀ ਦੁੱਖ ਦਰਦ ਲੱਗ ਗਿਆ, ਝਾਤੀ ਮਾਰਿਆ ਕਰੋ ਪਿੱਛੇ ਗੁਰੂ ਗੋਬਿੰਦ ਸਿੰਘ ਜੀ ਵੱਲ, ਉਹਨਾਂ ਨੇ ਬਹੁਤ ਕੁਛ ਵਾਰਤਾ ਆਪਣੇ ਲਈ ਤਾਂ ਕਿ ਆਪਾਂ ਦੁੱਖ ਨੂੰ ਝੱਲਣ ਦੀ ਸ਼ਕਤੀ ਆਪਣੇ 'ਚ ਮਿਲੇ। ਪਾਠ ਕਰੋ, ਸਿਮਰਨ ਕਰੋ, ਉਹਦੇ ਨਾਲ ਨਾ ਪਤਾ ਕੀ ਹੈ, ਮਤਲਬ ਇਹ ਨਹੀਂ ਹੈਗਾ ਵੀ ਪਾਠ ਕਰਨ ਨਾਲ ਦੁੱਖ ਨਹੀਂ ਆਉਂਦੇ, ਆਉਂਦੇ ਨੇ ਜੀ, ਜ਼ਰੂਰ ਆਉਂਦੇ ਨੇ। ਜਿਹੜੇ ਆਪਣੇ ਲਿਖਿਆ ਹੁੰਦਾ ਉਹ ਆਪਾਂ ਨੂੰ ਭੋਗਣਾ ਪੈਂਦਾ, ਪਰ ਆਪਾਂ ਨੂੰ ਝੱਲਣ ਦੀ ਸ਼ਕਤੀ ਮਿਲ ਜਾਂਦੀ ਹੈਗੀ। ਤੇ ਆਪਾਂ ਮਤਲਬ ਕਿ ਜਿਵੇਂ ਆਪਾਂ ਦੁੱਖ ਦੇ ਵਿੱਚ ਬਾਹਲੀਆਂ ਚੀਕਾਂ ਨਹੀਂ ਮਾਰਦੇ ਹੈਗੇ, ਫਿਰ ਉਹਦੀ ਰਜ਼ਾ 'ਚ ਆਪਾਂ ਰਾਜੀ ਰਹਿਣਾ ਸਿੱਖ ਲੈਂਦੇ ਹਾਂ। ਫਿਰ ਹਰ ਟਾਈਮ ਆਪਾਂ ਚੜ੍ਹਦੀ ਕਲਾ ਦੇ ਵਿੱਚ ਰਹਿਣ ਦੀਆਂ ਗੱਲਾਂ ਕਰਦੇ ਹਾਂ ਹਨਾ। ਜਦੋਂ ਕਿੰਨੇ ਵੀ ਤੁਸੀਂ ਦੁਖੀ ਹੋ, ਜਦੋਂ ਤੁਹਾਨੂੰ ਕੋਈ ਪੁੱਛਦਾ ਨਾ ਵੀ ਤੁਹਾਡਾ ਕੀ ਹਾਲ ਹੈ, ਤੁਸੀਂ ਇਹੀ ਕਹਿਣਾ ਹੈ ਵੀ ਪਰਮਾਤਮਾ ਦੀ ਕਿਰਪਾ ਨਾਲ ਬਹੁਤ ਸੋਹਣਾ ਟਾਈਮ ਨਿਕਲਦਾ। ਜਿਹੜਾ ਕੁਝ ਤੁਹਾਨੂੰ ਪਰਮਾਤਮਾ ਨੇ ਦੇਤਾ ਉਹਦਾ ਸ਼ੁਕਰ ਕਰੋ। ਰੋਟੀ ਖਾਣ ਤੋਂ ਪਹਿਲਾਂ ਵੀ ਸ਼ੁਕਰ ਕਰੋ, ਆਥਣ ਤੜਕੇ ਪੈਣ ਲੱਗੇ ਸ਼ੁਕਰ ਕਰੋ। ਜਿਹੜੀ ਚੀਜ਼ ਇਹ ਸੋਚ ਲਓ ਵੀ ਜਿਹੜੀ ਚੀਜ਼ ਤੁਹਾਡੇ ਕੋਲੇ ਨਹੀਂ ਹੈਗੀ, ਤੁਹਾਡੇ ਤੋਂ ਪਰਮਾਤਮਾ ਨੇ ਲੈ ਲਈ, ਉਹ ਤੁਹਾਡੀ ਕਿਸਮਤ 'ਚ ਨਹੀਂ ਸੀ। ਪਰ ਕਦੇ ਵੀ ਰੱਬ ਨੂੰ ਨਾ ਕੋਸੋ ਵੀ ਰੱਬਾ ਤੂੰ ਮੇਰੇ ਨਾਲ ਮਾੜੀ ਕਰ ਗਿਆ ਜਾਂ ਜੱਗੋਂ ਤੇਰਵੀਂ ਕਰ ਗਿਆ। ਪਰਮਾਤਮਾ ਕਦੇ ਕਿਸੇ ਨਾਲ ਜੱਗੋਂ ਤੇਰਵੀਂ ਨਹੀਂ ਕਰਦਾ ਜੀ ਹਨਾ। ਇਹ ਆਪਾਂ ਨੂੰ ਲੱਗਦਾ ਹੁੰਦਾ ਕਿਉਂਕਿ ਆਪਾਂ ਖਾਸ ਕਰਕੇ ਜਦੋਂ ਕੋਈ ਆਪਣਾ ਸਾਥੀ ਚਲਿਆ ਜਾਂਦਾ, ਆਪਾਂ ਉਦੋਂ ਹੀ ਕਹਿੰਦੇ ਆ ਵੀ ਜੱਗੋਂ ਤੇਰਵੀਂ ਕਰ ਗਿਆ।
ਪਰ ਗੁਰਬਾਣੀ ਦੇ ਵਿੱਚ ਵੀ ਆਉਂਦਾ ਵੀ ਮੌਤ ਕਦੇ ਅਣਹੋਣੀ ਨਹੀਂ ਹੈਗੀ, ਮੌਤ ਨੇ ਆਉਣਾ ਹੀ ਆਉਣਾ ਕਿਸੇ ਨੂੰ। ਜੇ ਹੁਣ ਇੱਕ ਦਰਖਤ ਦੇ ਉੱਤੇ ਫਲ ਲੱਗੇ ਨੇ, ਉਹ ਸਾਰੇ ਪੱਕਦੇ ਨਹੀਂ, ਕਈ ਫੁੱਲ ਵੀ ਝੜ ਜਾਂਦੇ ਨੇ ਹਨਾ ਹਵਾ ਨਾਲ, ਕਈ ਛੋਟੇ ਛੋਟੇ ਫਲ ਅੱਧ ਕੱਚੇ ਪੱਕ ਕੇ ਝੜ ਜਾਂਦੇ ਨੇ, ਕਈ ਪੂਰੇ ਪੱਕਦੇ ਨੇ। ਇਹ ਜਿਵੇਂ ਜਿਵੇਂ ਮਤਲਬ ਜਿਹਦੇ 'ਚ ਕਿੰਨੀ ਮਿਠਾਸ, ਕਿੰਨੀ ਉਮਰ ਰੱਬ ਨੇ ਲਿਖਤੀ, ਉਵੇਂ ਉਵੇਂ ਉਹਨੇ ਭੋਗ ਲੈਣੀ ਹੈਗੀ। ਤੇ ਉਦਾਸ ਨਾ ਹੋਇਆ ਕਰੋ, ਪਰਮਾਤਮਾ ਦਾ ਨਾਮ ਲਿਆ ਕਰੋ, ਉਹਦਾ ਸ਼ੁਕਰਾਨਾ ਕਰਿਆ ਕਰੋ ਜੋ ਕੁਝ ਤੁਹਾਨੂੰ ਦਿੱਤਾ। ਫਿਰ ਉਹੀ ਗੱਲ ਆ ਜਾਂਦੀ ਹੈ ਵੀ ਬਸ ਤੁਸੀਂ ਉਹਦੀਆਂ ਦਾਤਾਂ ਨੂੰ ਸਵੀਕਾਰ ਕਰੋ। ਖੁਸ਼ੀ ਕਹਿੰਦੇ ਹੁੰਦੇ ਨੇ ਵੀ ਆਪਾਂ ਨੂੰ ਦੁੱਖ ਤਾਂ ਲੱਗਦਾ, ਆਪਾਂ ਹਮੇਸ਼ਾ ਮਤਲਬ ਇਹ ਚਾਹੁੰਦੇ ਆ ਵੀ ਆਪਣੇ ਘਰ 'ਚ ਖੁਸ਼ੀਆਂ ਆਉਣ, ਆਪਾਂ ਪੈਸਾ ਆਵੇ ਹਨਾ, ਵਾਧੇ ਲਈ ਆਪਾਂ ਕੰਮ ਕਰਦੇ ਆ, ਘਾਟੇ ਲਈ ਆਪਾਂ ਕੁਛ ਨਹੀਂ, ਆਪਾਂ ਕਦੇ ਸੋਚਦੇ ਵੀ ਨਹੀਂ ਹੁੰਦੇ। ਆਪਾਂ ਸੋਚਦੇ ਆ ਵੀ ਆਪਾਂ ਪੁੱਤ ਵੱਡੇ ਹੋ ਗਏ, ਧੀਆਂ ਵੱਡੀਆਂ ਹੋ ਗਈਆਂ, ਆਪਾਂ ਇਹਨਾਂ ਦਾ ਵਿਆਹ ਕਰਾਂਗੇ, ਰੰਗਲ ਹੋ ਜੂ, ਮੰਗਲ ਹੋ ਜੂ, ਪਰ ਬੁਰਾ ਆਪਾਂ ਸੋਚਦੇ ਨਹੀਂ ਜੀ। ਉਹ ਲਿਖਿਆ ਆਪਣੇ ਕਰਮਾਂ 'ਚ ਪਿਆ ਹੁੰਦਾ, ਜਦੋਂ ਵਰਕੇ ਜਿਵੇਂ ਜਿਵੇਂ ਖੁੱਲਦੇ ਨੇ ਉਹ ਉਵੇਂ ਉਵੇਂ ਸਾਹਮਣੇ ਆ ਜਾਂਦਾ, ਫਿਰ ਕਰਿਆ ਕੁਛ ਨਹੀਂ ਜਾਂਦਾ ਹੈਗਾ। ਆਪਣੇ ਬੱਚਿਆਂ ਨੂੰ ਬੁੱਕਲ 'ਚ ਲੈ ਕੇ ਪਿਆਰ ਦਿਆ ਕਰੋ, ਉਹਨਾਂ ਨੂੰ ਦਿਲਾਸੇ ਦਿਆ ਕਰੋ ਤੇ ਪਰਮਾਤਮਾ ਨੂੰ ਮਤਲਬ ਅਰਦਾਸ ਕਰਿਆ ਕਰੋ ਵੀ ਜੇ ਦੁੱਖ ਦਿੱਤਾ ਤਾਂ ਇਹਨੂੰ ਝੱਲਣ ਦੀ ਸ਼ਕਤੀ ਵੀ ਪਰਮਾਤਮਾ ਤੂੰ ਹੀ ਦੇਵੇਂਗਾ। ਸਬਰ ਦੇ, ਸੰਤੋਖ ਦੇ, ਸਬਰ ਬਿਨਾਂ ਜ਼ਿੰਦਗੀ ਨਹੀਂ ਲੱਗਦੀ ਜੀ। ਤੇ ਪਰਮਾਤਮਾ ਤੋਂ ਸਬਰ ਤੇ ਸੁਮੱਤ ਮੰਗਿਆ ਕਰੋ, ਵਾਹਿਗੁਰੂ ਤੁਹਾਡੀ ਜ਼ਰੂਰ ਸੁਣੂਗਾ, ਤੁਹਾਨੂੰ ਦੁੱਖ ਸਹਿਣ ਦੀ ਹੈ ਜਿਹੜੀ ਸ਼ਕਤੀ ਮਿਲੂਗੀ। ਹੁਣ 4.5 ਸਾਲ ਹੋ ਗਏ ਬਲਜਿੰਦਰ ਨੂੰ ਗਿਆ ਨੂੰ। ਪਹਿਲਾਂ ਮੈਨੂੰ 1-1.5 ਸਾਲ ਮਤਲਬ ਬਹੁਤ ਜ਼ਿਆਦਾ ਔਖਾ ਲੱਗਿਆ ਹਨਾ, ਵੀ ਪਹਿਲਾਂ ਮੈਂ ਪਾਠ ਕਰ ਲੈਂਦੀ ਹੁੰਦੀ ਸੀ, ਜਦੋਂ ਫੌਜੀ ਸਾਹਿਬ ਦੀ ਮੌਤ ਤੋਂ ਬਾਅਦ ਮੈਂ ਪਾਠ ਕਰਨਾ ਬੰਦ ਕਰਤਾ, ਮੇਰਾ ਦਿਲ ਨਹੀਂ ਸੀ ਕਰਦਾ ਹੁੰਦਾ। ਜੇ ਕਿਸੇ ਨੇ ਮੈਨੂੰ ਕਹਿ ਵੀ ਦੇਣਾ, ਸਾਡੇ ਚਾਚੀ ਜੀ ਸੀ, ਹੁਣ ਉਹ ਨਹੀਂ ਰਹੇ ਇਸ ਦੁਨੀਆ 'ਚ, ਜੇ ਉਹਨਾਂ ਨੇ ਮੈਨੂੰ ਕਹਿ ਦੇਣਾ ਵੀ ਅਮਰਤ ਤੂੰ ਪਾਠ ਕਰਿਆ ਕਰ, ਮੈਨੂੰ ਉਹਨਾਂ ਦੀ ਗੱਲ ਚੰਗੀ ਨਾ ਲੱਗਦੀ। ਮੈਂ ਕਹਿੰਦੀ ਮੇਰਾ ਨਹੀਂ ਦਿਲ ਕਰਦਾ ਹਨਾ, ਮੇਰਾ ਨਹੀਂ ਦਿਲ ਕਰਦਾ। ਮੈਨੂੰ ਯਾਦ ਹੈਗਾ ਇੱਕ ਬਜ਼ੁਰਗ ਨਾ, ਅਸੀਂ ਮਤਲਬ ਇੱਥੇ ਸਾਡਾ ਦਫ਼ਤਰ ਸੰਗਰੂਰ ਜ਼ਿਲ੍ਹਾ ਸੈਨਿਕ ਬੋਰਡ, ਅਸੀਂ ਉੱਥੇ ਆਪਦਾ ਕੰਮ ਕਰਵਾਉਣ ਗਏ। ਅੱਗੇ ਵੀ ਮੈਂ ਕਈ ਵਾਰੀ ਗੱਲ ਕਰਦੀ ਹੁੰਦੀ ਆ। ਉੱਥੇ ਅਸੀਂ ਕੰਮ ਕਰਵਾਉਣ ਗਏ, ਬਾਹਰ ਅਸੀਂ ਬੈਠੇ ਸੀਗੇ, ਉਦੋਂ ਬਲਜਿੰਦਰ ਦੀ ਡੈਥ ਨੂੰ 6 ਮਹੀਨੇ ਹੋਏ ਸੀਗੇ, 6 ਤੋਂ ਵੀ ਘੱਟ ਹੀ ਟਾਈਮ ਹੋਇਆ ਸੀ, 4 ਕੁ ਮਹੀਨਿਆਂ ਦਾ ਟਾਈਮ ਹੋਇਆ ਸੀ। ਤੇ ਉਹ ਬਜ਼ੁਰਗ ਨੇ ਨਾ ਮਤਲਬ ਮੈਂ ਰੋਣ ਲੱਗ ਗਈ ਉਹਨਾਂ ਕੋਲੇ ਜਦੋਂ ਉਹਨਾਂ ਨੇ ਗੱਲਾਂ ਛੇੜੀਆਂ ਬਲਜਿੰਦਰ ਦੀਆਂ, ਰਿਟਾਇਰ ਫੌਜੀ ਸੀਗੇ ਉਹ। ਤੇ ਮੈਂ ਉਹਨਾਂ ਕੋਲੇ ਜਦੋਂ ਰੋਣ ਲੱਗ ਗਈ, ਉਹ ਕਹਿੰਦੇ ਵੀ ਬੇਟਾ ਤੂੰ ਰੱਬ ਦਾ ਨਾਮ ਲਿਆ ਕਰ। ਮੈਂ ਉਹਨਾਂ ਨੂੰ ਕਿਹਾ ਵੀ ਰੱਬ ਤੋਂ ਤਾਂ ਮੇਰਾ ਯਕੀਨ ਉੱਠ ਗਿਆ ਹਨਾ। ਆਪਾਂ ਨੂੰ ਜਦੋਂ ਕੋਈ ਦੁੱਖ ਲੱਗਦਾ ਆਪਾਂ ਨੂੰ ਐਵੇਂ ਲੱਗਦਾ। ਕਹਿੰਦੇ ਮੈਂ ਉਹਨਾਂ ਨੂੰ ਇੱਕੋ ਹੀ ਗੱਲ ਕਰੀ, ਮੈਂ ਕਿਹਾ ਜੀ ਰੱਬ ਤੋਂ ਮੇਰਾ ਯਕੀਨ ਉੱਠ ਗਿਆ, ਮੇਰਾ ਰੱਬ ਦਾ ਨਾਮ ਲੈਣ ਨੂੰ ਜੀ ਨਹੀਂ ਕਰਦਾ। ਪਰ ਉਹਨਾਂ ਨੇ ਮੈਨੂੰ ਇੱਕ ਗੱਲ ਕਹੀ ਜਿਹੜੀ ਮੈਨੂੰ ਬਹੁਤ ਯਾਦ ਆਉਂਦੀ ਹੈ ਹੁਣ। ਉਹ ਕਹਿੰਦੇ ਪੁੱਤ ਰੱਬ ਬਿਨਾਂ ਤੇਰੀ ਗੱਡੀ ਕਿਸੇ ਕਿਨਾਰੇ ਨਹੀਂ ਲੱਗਣੀ, ਤੈਨੂੰ ਕਦੇ ਵੀ ਸਹਾਰਾ ਲੈਣਾ ਪਵੇ ਪਰ ਲੈਣਾ ਪਊ ਤੈਨੂੰ ਰੱਬ ਦਾ, ਰੱਬ ਹੀ ਤੈਨੂੰ ਦੁੱਖ ਝੱਲਣ ਦੀ ਸ਼ਕਤੀ ਦੇਊਗਾ, ਰੱਬ ਹੀ ਤੇਰੇ ਨਾਲ ਮਤਲਬ ਅੰਗ ਸੰਗ ਜਦੋਂ ਸਹਾਈ ਹੋਊ, ਤੇਰਾ ਕੋਈ ਬਾਲ ਵਿੰਗਾ ਨਹੀਂ ਕਰ ਸਕਦਾ। ਪਰਮਾਤਮਾ ਦੇ ਜਦੋਂ ਲੜ ਲੱਗ ਗਈ ਤੂੰ, ਸੁਮੱਤ ਜਦੋਂ ਪਰਮਾਤਮਾ ਤੋਂ ਮੰਗ ਗਈ, ਤੈਨੂੰ ਆਪ ਹੀ ਸਹੀ ਰਸਤੇ ਦਿਸਦੇ ਰਹਿਣਗੇ ਹਨਾ। ਵੀ ਜੇ ਤੂੰ ਗੁਰਬਾਣੀ ਨਾਲ ਜੁੜੇਂਗੀ ਤਾਂ ਤੇਰੇ ਬੱਚੇ ਵੀ ਜੁੜਨਗੇ, ਵੀ ਤੂੰ ਘਰ ਦੇ ਵਿੱਚ ਮਤਲਬ ਵਾਧਾ ਹੋਊਗਾ ਜੇ ਤੁਸੀਂ ਪਾਠ ਕਰਦੇ ਰਹੋਗੇ ਹਨਾ। ਮੈਨੂੰ ਮਤਲਬ ਉਹ ਅੰਕਲ ਦੀ ਗੱਲ ਬਹੁਤ ਯਾਦ ਆਉਂਦੀ ਹੈ ਵੀ ਜਦੋਂ ਵੀ ਹੁਣ ਮੈਨੂੰ ਐ ਲੱਗਦਾ ਹੁੰਦਾ ਹੈ, ਜਦੋਂ ਵੀ ਇੱਕ ਗੱਲ ਮੈਂ ਹੋਰ ਕਹਿਣਾ ਚਾਹੁੰਦੀ ਹਾਂ, ਜਦੋਂ ਵੀ ਮਤਲਬ ਦੁੱਖ ਤੁਹਾਡੇ ਤੇ ਭਾਰੂ ਪੈ ਜਾਂਦਾ, ਮੇਰੇ ਨਾਲ ਵੀ ਐਵੇਂ ਹੁੰਦਾ ਜੀ, ਬੈਠੇ ਬੈਠੇ ਨੂੰ ਆਪਾਂ ਨੂੰ ਜਿਹੜੀਆਂ ਅੰਦਰਲੀਆਂ ਘਾਟਾਂ ਨੇ ਹਨਾ ਇਨਸਾਨਾਂ ਦੀਆਂ ਖਾਣ ਲੱਗ ਜਾਂਦੀਆਂ ਨੇ, ਜੇ ਮਤਲਬ ਘਬਰਾਹਟ ਹੋਣ ਲੱਗ ਜਾਂਦੀ ਹੈ, ਦਿਲ ਕਰਦਾ ਹੁੰਦਾ ਵੀ ਰੋਈਏ ਹਨਾ, ਜਾਂ ਤਾਂ ਤੁਸੀਂ ਉਸ ਟਾਈਮ ਖੁੱਲ ਕੇ ਰੋ ਲਓ। ਰੋਣਾ ਦੇਖੋ, ਰੋਣਾ ਮਾੜੀ ਗੱਲ ਨਹੀਂ ਹੈਗੀ ਜੀ, ਰੀ ਰੀ ਕਰਨਾ ਮਾੜੀ ਗੱਲ ਹੈ, ਜੇ ਆਪਾਂ ਰੱਬ ਨੂੰ ਕੋਸੀ ਜਾਵਾਂਗੇ, ਰੀ ਰੀ ਕਰੀ ਜਾਵਾਂਗੇ, ਉਹ ਮਾੜਾ ਹੈ। ਰੋਣਾ ਮਾੜਾ ਨਹੀਂ, ਰੋਣ ਨਾਲ ਤੁਹਾਡਾ ਮਨ ਹਲਕਾ ਹੋ ਜਾਂਦਾ ਹਨਾ। ਰੋਣ ਅੰਦਰ ਦੱਬਿਆ ਬਹੁਤ ਜ਼ਿਆਦਾ ਮਾੜਾ ਹੈਗਾ, ਇਹ ਰੋਗ ਬਣ ਬਣ ਕੇ ਨਿਕਲਦਾ ਅੰਦਰ ਦੱਬਿਆ ਹੋਇਆ ਰੋਗ ਰੋਣ। ਜੇ ਤੁਸੀਂ ਮਤਲਬ ਰੋ ਸਕਦੇ ਹੋ ਜਾਂ ਤਾਂ ਤੁਸੀਂ ਰੋ ਲਓ, ਜਾਂ ਜਦੋਂ ਤੁਸੀਂ ਇਹੋ ਜਿਹੀ ਦੁਵਿਧਾ ਦੇ ਵਿੱਚ ਪੈ ਜਾਂਦੇ ਹੋ ਵੀ ਤੁਹਾਨੂੰ ਘਬਰਾਹਟ ਆਉਂਦੀ ਹੈ ਹਨਾ, ਤੁਹਾਡਾ ਰੋਣ ਵੀ ਨਹੀਂ ਆਉਂਦਾ ਤੇ ਤੁਹਾਨੂੰ ਸਮਝ ਵੀ ਨਹੀਂ ਆਉਂਦੀ, ਜਿਹੜੀ ਉਹ ਖੋਹ ਪੈਂਦੀ ਹੈ ਨਾ ਅੱਗੇ ਆਂਦੀ, ਕਿਉਂਕਿ ਮੇਰੇ ਨਾਲ ਬੀਤਦੀਆਂ ਨੇ ਜੀ, ਮਤਲਬ ਇਹ ਨਹੀਂ ਹੈਗਾ ਵੀ ਜੇ ਹੁਣ ਮੈਂ ਇਹ ਗੱਲਾਂ ਕਰ ਰਹੀ ਹਾਂ ਤਾਂ ਮੇਰੇ ਨਾਲ ਕੁਝ ਬੀਤਦਾ ਨਹੀਂ। ਫਿਰ ਉਹ ਜਿਹੜੀ ਖੋਹ ਪੈਂਦੀ ਹੈ ਵੀ ਉਹਦਾ ਕੋਈ ਧਰਵਾਸ ਨਹੀਂ ਹੁੰਦਾ, ਇੰਨੀ ਡੂੰਘੀ ਮਤਲਬ ਅੰਦਰ ਉਹ ਜਾਨ ਕੱਢਣ ਵਾਲੀ ਕਰ ਦਿੰਦੀ ਹੈ। ਉਸ ਟਾਈਮ ਇੱਕੋ ਹੀ ਕੰਮ ਕਰੋ, ਜੇ ਤੁਹਾਡੇ ਘਰ ਦੇ ਵਿੱਚ ਗੁਟਕਾ ਸਾਹਿਬ ਹੈਗਾ ਗਾ, ਹੱਥ ਮੂੰਹ ਧੋ ਕੇ ਉੱਥੇ ਅਰਦਾਸ ਕਰੋ, ਜਾਂ ਜਿੱਥੇ ਤੁਸੀਂ ਜੋਤ ਲਾਉਂਦੇ ਹੋ ਉੱਥੇ ਖੜ ਕੇ ਅਰਦਾਸ ਕਰੋ, ਪਰਮਾਤਮਾ ਨੂੰ ਇਹੀ ਗੱਲ ਕਹੋ ਵੀ ਸੱਚੇ ਪਾਤਸ਼ਾਹ ਮੈਨੂੰ ਸਬਰ ਬਖਸ਼, ਸਬਰ ਬਖਸ਼ ਤੇ ਮਤਲਬ ਦੁੱਖ ਸਹਿਣ ਦੀ ਹਿੰਮਤ ਬਖਸ਼ ਹਨਾ। ਤੇ ਮਤਲਬ ਜਦੋਂ ਤੁਸੀਂ ਨਾ ਆਪਦੇ ਮਨ ਦੀਆਂ ਗੱਲਾਂ, ਜਿਹੜੇ ਮਨ ਦੇ ਉੱਤੇ ਬੋਝ ਨੇ, ਇਹ ਤੁਸੀਂ ਲੋਕਾਂ ਨਾਲ ਕਰਨ ਦੀ ਬਜਾਏ ਜਦੋਂ ਤੁਹਾਨੂੰ ਆਦਤ ਪੈ ਗਈ ਨਾ ਵੀ ਤੁਸੀਂ ਪਰਮਾਤਮਾ ਨਾਲ ਗੱਲਾਂ ਕਰਨ ਲੱਗ ਗਏ, ਤਾਂ ਤੁਸੀਂ ਯਕੀਨ ਮੰਨਿਓ ਵੀ ਤੁਹਾਨੂੰ ਬਹੁਤ ਵਧੀਆ ਫੀਲ ਹੋਊਗਾ, ਕਿਉਂਕਿ ਰੱਬ ਨੇ ਕਿਤੇ ਤੁਹਾਡੀ ਚੁਗਲੀ ਨਹੀਂ ਕਰਨੀ ਹੈਗੀ ਹਨਾ, ਰੱਬ ਨੇ ਸੁਣ ਲੈਣਾ। ਜਿੰਨੀ ਜਦੋਂ ਤੁਹਾਡੀਆਂ ਅੱਖਾਂ ਦੇ ਵਿੱਚ ਅੱਥਰੂ ਆ ਕੇ ਜਿਹੜੀ ਤੁਸੀਂ ਅਰਦਾਸ ਕਰਦੇ ਹੋ ਨਾ, ਉਹ ਪਰਮਾਤਮਾ ਦੇ ਘਰੇ ਜ਼ਰੂਰ ਕਬੂਲ ਹੁੰਦੀ ਹੈ। ਇਹ ਮੇਰਾ ਤਜਰਬਾ ਜੀ। ਮਤਲਬ ਮੈਨੂੰ ਜਦੋਂ ਵੀ ਹੁਣ ਏਦਾਂ ਹੁੰਦਾ ਨਾ ਵੀ ਮੈਂ ਬਹੁਤ ਜ਼ਿਆਦਾ ਪਰੇਸ਼ਾਨ ਹੋ ਜਾਂਦੀ ਹਾਂ, ਇਕੱਲੀ ਰਹਿੰਦੀ ਹਾਂ, ਕਈ ਵਾਰੀ ਹੁਣ ਜਸਕਰਨ ਸਕੂਲ ਜਾਂਦਾ ਘਬਰਾਹਟ ਹੁੰਦੀ ਹੈ, ਬੇਬੇ ਬਾਪੂ ਨਹੀਂ ਘਰੇ ਹੁੰਦੇ, ਫਿਰ ਮੈਨੂੰ ਇਸ ਤਰ੍ਹਾਂ ਹੀ ਹੋ ਜਾਂਦਾ ਗਾ, ਜਿਹੜੀ ਅੰਦਰਲੀ ਖੋਹ ਆ ਉਹ ਮਤਲਬ ਇਕੱਲਾਪਣ ਖਾਣ ਲੱਗ ਜਾਂਦਾ। ਤਾਂ ਫਿਰ ਸਿਰਫ ਰੱਬ ਦਾ ਸਹਾਰਾ ਲਓ ਜੀ ਤੇ ਵਾਹਿਗੁਰੂ ਅੱਗੇ ਅਰਦਾਸ ਕਰੋ, ਦੁੱਖ ਸਹਿਣ ਦੀ ਸ਼ਕਤੀ ਮਿਲੂਗੀ, ਪਰਮਾਤਮਾ ਤੋਂ ਖੁਸ਼ਹਾਲ ਜੀਵਨ ਦੀ ਕਾਮਨਾ ਕਰੋ। ਯਕੀਨ ਮੰਨਿਓ, ਤੁਸੀਂ ਇਹ ਕਰਕੇ ਦੇਖਿਓ ਹਨਾ, ਜਿੱਥੇ ਵੀ ਤੁਸੀਂ ਪਾਠ ਕਰਦੇ ਹੋ, ਜੇ ਤੁਹਾਡੇ ਘਰ 'ਚ ਗੁਟਕਾ ਸਾਹਿਬ ਨਹੀਂ ਹੈ, ਤੁਸੀਂ ਜੋਤ ਨਹੀਂ ਲਾਉਂਦੇ, ਤਾਂ ਤੁਸੀਂ ਗੁਰਦੁਆਰਾ ਸਾਹਿਬ ਕੰਨੀ ਮੂੰਹ ਕਰਕੇ ਅਰਦਾਸ ਕਰੋ, ਉੱਥੇ ਮਤਲਬ ਤੁਹਾਡੀ ਉੱਥੋਂ ਵੀ ਅਰਦਾਸ ਕਬੂਲ ਹੋ ਜੂਗੀ। ਪਰਮਾਤਮਾ ਸਾਰੀ ਜਗ੍ਹਾ, ਇਹ ਨਹੀਂ ਹੈਗਾ ਵੀ ਆਪਾਂ ਇਕੱਲੇ ਗੁਰੂ ਘਰ 'ਚ ਹੀ ਪਰਮਾਤਮਾ ਹੈ, ਹਰ ਜਗ੍ਹਾ ਪਰਮਾਤਮਾ ਹੈ, ਰੱਬੀ ਕੋਈ ਮਤਲਬ ਜਦੋਂ ਤੁਸੀਂ ਕਿਸੇ ਦੁਵਿਧਾ ਦੇ ਵਿੱਚ ਹੁੰਦੇ ਹੋ, ਤੁਸੀਂ ਅਰਦਾਸ ਕਰਦੇ ਹੋ, ਪਰਮਾਤਮਾ ਕਿਸੇ ਇਨਸਾਨੀ ਰੂਪ ਦੇ ਵਿੱਚ ਵੀ ਤੁਹਾਡੀ ਹੈਲਪ ਲਈ ਕਿਸੇ ਨੂੰ ਭੇਜ ਦਿੰਦਾ, ਇਹ ਸਮਝ ਲਓ ਵੀ ਉਦੋਂ ਰੱਬ ਆ ਗਿਆ। ਤੇ ਬਸ ਜੇ ਮਤਲਬ ਇਹੀ ਗੱਲਾਂ ਮੈਂ ਤੁਹਾਡੇ ਨਾਲ ਕਰਨੀਆਂ ਸੀ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਤੁਸੀਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਿਓ, ਵਧੀਆ ਵਧੀਆ ਕਮੈਂਟ ਕਰਿਆ ਕਰੋ। ਨਾਲੇ ਕਮੈਂਟ ਦੇ ਨਾਲ ਤੁਸੀਂ ਆਪਣਾ ਪਿੰਡ, ਸ਼ਹਿਰ ਜਾਂ ਕੰਟਰੀ ਜ਼ਰੂਰ ਲਿਖ ਦਿਆ ਕਰੋ ਤਾਂ ਕਿ ਮੈਨੂੰ ਪਤਾ ਲੱਗ ਜਾਵੇ ਵੀ ਤੁਸੀਂ ਕਿੱਥੋਂ ਗੱਲ ਕਰ ਰਹੇ ਹੋ। ਬਾਅਦ ਚ ਮੈਂ ਤੁਹਾਨੂੰ ਫੇਰ ਕਹਿੰਦੀ ਆ ਭੈਣੋ, ਉਦਾਸ ਨਾ ਹੋਇਆ ਕਰੋ। ਮੇਰੇ ਕਹਿੰਦੇ ਹੁੰਦੇ ਨੇ ਉਹ ਇੱਕ ਬਲਵਿੰਦਰ ਕੌਰ ਜੀ ਕਹਿੰਦੀ ਹੁੰਦੀ ਹੈ ਵੀ ਕੋਈ ਵਗਦੀ ਨਹਿਰ ਹੋਵੇ, ਦੁਖੀ ਹੋਏ ਬੰਦਿਆਂ ਦਾ ਕੋਈ ਵੱਖਰਾ ਹੀ ਸ਼ਹਿਰ ਹੋਵੇ। ਤੇ ਇੱਥੇ ਹਰ ਕੋਈ ਦੁਖੀ ਹੈ ਜੀ, ਕਿਸੇ ਨੂੰ ਤਨ ਦਾ ਦੁੱਖ, ਕਿਸੇ ਨੂੰ ਮਨ ਦਾ ਦੁੱਖ, ਹਨਾ। ਬੋਝ ਆਪਾਂ ਚੱਕੀ ਤੁਰੇ ਫਿਰਦੇ ਆਂਗੇ। ਇਹ ਬੋਝ ਪਰਮਾਤਮਾ ਕੋਲੇ ਹਲਕੇ ਕਰੋ, ਪਰਮਾਤਮਾ ਤੁਹਾਡੇ ਬੋਝ ਜ਼ਰੂਰ ਹਲਕੇ ਕਰੂਗਾ। ਤੇ ਆਪਾਂ ਨੂੰ ਨਹੀਂ ਚੰਗਾ ਲੱਗਦਾ ਉਹਦਾ ਫੈਸਲਾ, ਪਰ ਉਹ ਕਦੇ ਵੀ ਕਿਸੇ ਇਨਸਾਨ ਨਾਲ ਬੁਰਾ ਨਹੀਂ ਕਰਦਾ। ਗੁਰੂ ਗੋਬਿੰਦ ਸਿੰਘ ਜੀ ਵੱਲ ਝਾਤ ਮਾਰ ਲਿਆ ਕਰੋ, ਉਹਨਾਂ ਨੇ ਬਹੁਤ ਦੁੱਖ ਸੁੱਖ ਝੱਲੇ ਨੇਗੇ। ਚਲੋ ਜੀ, ਅੱਜ ਦੀ ਵੀਡੀਓ ਵਿੱਚ ਇੰਨਾ ਹੀ, ਮਿਲਦੇ ਆ ਕਿਸੇ ਹੋਰ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ੍ਰੀ ਅਕਾਲ ਜੀ।